ਦੇ ਉੱਤੇ ਆ ਗਏ ਕਿਸਾਨ, ਪਰ ਇਸ ਵਾਰ ਨਾ ਕੇਂਦਰ ਦੇ ਨਾਲ ਮੰਗਾਂ, ਨਾ ਹੀ ਪੰਜਾਬ ਸਰਕਾਰ ਦੇ ਨਾਲ ਮੰਗਾਂ, ਬਲਕਿ ਇਸ ਵਾਰ ਜੋ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਵੱਧ ਰਿਹਾ ਸੀ, ਇਸ ਮਾਮਲੇ ਨੂੰ ਲੈ ਕੇ ਤੇ ਪਿਛਲੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਘਟਨਾਕ੍ਰਮ ਹੋਇਆ, ਜੋ ਬੇਕਸੂਰ ਲੋਕਾਂ ਨੂੰ ਅੱਤਵਾਦੀਆਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ, ਉਸ ਮਾਮਲੇ ਨੂੰ ਲੈ ਕੇ ਅੱਜ ਸੜਕਾਂ ਦੇ ਉੱਤੇ ਆਏ ਨੇ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸ਼ਹੀਦ ਊਧਮ ਸਿੰਘ ਪਾਰਕ ਹੁਸ਼ਿਆਰਪੁਰ ਵਿਖੇ ਹਿੰਦ ਪਾਕਿਸਤਾਨ ਜੰਗ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕੀਤਾ ਕਿਸਾਨ ਆਗੂਆਂ ਦੇ ਵੱਲੋਂ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਘਟਨਾ ਨੂੰ ਕਿਸੇ ਫਿਰਕੇ ਵਿਸ਼ੇਸ਼ ਜਾਂ ਧਰਮ ਨਾਲ ਜੋੜਨਾ ਸਹੀ ਨਹੀਂ ਹੈ, ਸਿਆਸਤ ਕਰਨਾ ਸਹੀ ਨਹੀਂ ਹੈ। ਧਰਮ ਕਦੇ ਵੀ ਅਜਿਹਾ ਕੁਝ ਨਹੀਂ ਸਿਖਾਉਂਦਾ ਕਿ ਆਪਸ ਦੇ ਵਿੱਚ ਲੜੋ ਤੇ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ। ਤਾਂ ਇਸ ਮੁੱਦੇ ਨੂੰ ਧਰਮ ਦੇ ਨਾਲ ਨਾ ਜੋੜਿਆ ਜਾਵੇ, ਇਸ ਦੇ ਉੱਤੇ ਸਿਆਸਤ ਨਾ ਕੀਤੀ ਜਾਵੇ। ਕਿਸਾਨ ਆਗੂ ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਤੁਹਾਨੂੰ ਉਹਨਾਂ ਦੀ।
ਇਹ ਜੰਗ ਕਿਸੇ ਸਮੱਸਿਆ ਦਾ ਹੱਲ ਨਹੀਂ, ਜੰਗ ਤਾਂ ਅੱਗੇ ਤੋਂ ਅੱਗੇ ਸਮੱਸਿਆ ਪੂਰੀਆਂ ਕਰੂਗੀ। ਲੋਕ, ਦੇਸ਼ ਸਾਡਾ ਅੱਗੇ ਹੀ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਹਰ ਪਾਸਿਓਂ ਬੜੀ ਗਿਰਾਵਟ ਵਾਲੇ ਪਾਸੇ ਨੂੰ ਤੁਰਿਆ। ਹਾਕਮ ਫੋਕੀਆਂ ਫੜਾਂ ਮਾਰਦੇ ਆ, ਪਰ ਅੰਦਰੋਂ ਅੰਦਰੀ ਦੇਸ਼ ਖੋਖਲਾ ਹੋ ਗਿਆ। ਇਹਨੂੰ ਬਚਾਉਣ ਲਈ ਦੇਸ਼ ਅੰਦਰ ਅਮਨ ਤੇ ਸ਼ਾਂਤੀ ਦੀ ਬਹੁਤ ਸਖਤ ਜ਼ਰੂਰਤ ਆ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਅਮਨ ਤੇ ਸ਼ਾਂਤੀ ਦੀ ਬਹਾਲੀ ਲਈ, ਇਹ ਜੰਗ ਕਿਸੇ ਸਮੱਸਿਆ ਦਾ ਹੱਲ ਨਹੀਂ, ਜੰਗ ਤਾਂ ਅੱਗੇ ਤੋਂ ਅੱਗੇ ਸਮੱਸਿਆ ਪੂਰੀਆਂ ਕਰੂਗੀ। ਲੋਕ, ਦੇਸ਼ ਸਾਡਾ ਅੱਗੇ ਹੀ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਹਰ ਪਾਸਿਓਂ ਬੜੀ ਗਿਰਾਵਟ ਵਾਲੇ ਪਾਸੇ ਨੂੰ ਤੁਰਿਆ। ਹਾਕਮ ਫੋਕੀਆਂ ਫੜਾਂ ਮਾਰਦੇ ਆ, ਪਰ ਅੰਦਰੋਂ ਅੰਦਰੀ ਦੇਸ਼ ਖੋਖਲਾ ਹੋ ਗਿਆ। ਇਹਨੂੰ ਬਚਾਉਣ ਲਈ ਦੇਸ਼ ਅੰਦਰ ਅਮਨ ਤੇ ਸ਼ਾਂਤੀ ਦੀ ਬਹੁਤ ਸਖਤ ਜ਼ਰੂਰਤ ਆ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਅਮਨ ਤੇ ਸ਼ਾਂਤੀ ਦੀ ਬਹਾਲੀ ਲਈ ਆਪਣੇ ਦੇਸ਼ ਦੇ ਨਾਲ ਖੜੋ। ਇਹ ਜੰਗ ਕਿਸੇ ਸਮੱਸਿਆ ਦਾ ਹੱਲ ਨਹੀਂ, ਜੰਗ ਤਾਂ ਅੱਗੇ ਤੋਂ ਅੱਗੇ ਸਮੱਸਿਆ ਪੂਰੀਆਂ ਕਰੂਗੀ। ਲੋਕ, ਦੇਸ਼ ਸਾਡਾ ਅੱਗੇ ਹੀ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਹਰ ਪਾਸਿਓਂ ਬੜੀ ਗਿਰਾਵਟ ਵਾਲੇ ਪਾਸੇ ਨੂੰ ਤੁਰਿਆ। ਹਾਕਮ ਫੋਕੀਆਂ ਫੜਾਂ ਮਾਰਦੇ ਆ, ਪਰ ਅੰਦਰੋਂ ਅੰਦਰੀ ਦੇਸ਼ ਖੋਖਲਾ ਹੋ ਗਿਆ। ਇਹਨੂੰ ਬਚਾਉਣ ਲਈ ਦੇਸ਼ ਅੰਦਰ ਅਮਨ ਤੇ ਸ਼ਾਂਤੀ ਦੀ ਬਹੁਤ ਸਖਤ ਜ਼ਰੂਰਤ ਆ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਅਮਨ ਤੇ ਸ਼ਾਂਤੀ ਦੀ ਬਹਾਲੀ ਲਈ ਆਪਣੇ ਦੇਸ਼ ਦੇ ਨਾਲ ਖੜੋ।
ਸੁਣਿਆ, ਕਿਸਾਨ ਆਗੂ ਦੇ ਵੱਲੋਂ ਕਿਹਾ ਗਿਆ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ, ਉਸ ਘਟਨਾ ਨੂੰ ਕਿਸੇ ਧਰਮ ਦੇ ਨਾਲ ਨਹੀਂ ਜੋੜਨਾ ਚਾਹੀਦਾ, ਕਿਸੇ ਫਿਰਕੂ ਰੰਗ ਦੇ ਵਿੱਚ ਨਹੀਂ ਰੰਗਣ ਦੇਣਾ ਚਾਹੀਦਾ, ਕਿਉਂਕਿ ਭਾਵੇਂ ਹਿੰਦੂ ਹੋਣ, ਸਿੱਖ ਹੋਣ, ਮੁਸਲਿਮ ਹੋਣ, ਈਸਾਈ ਹੋਣ, ਕੋਈ ਵੀ ਜਿਹੜਾ ਇਨਸਾਨ ਆ ਆਪਸ ਦੇ ਵਿੱਚ ਲੜ ਕੇ ਰਾਜੀ ਨਹੀਂ ਆ। ਤਾਂ ਅੱਤਵਾਦੀਆਂ ਦੇ ਵੱਲੋਂ ਇਹ ਕਾਇਰਾਨਾ ਹਰਕਤ ਕੀਤੀ ਆ, ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ। ਤੇ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਭਾਰਤ ਦੇ ਵੱਲੋਂ ਦੇ ਦਿੱਤਾ ਗਿਆ, ਪਾਕਿਸਤਾਨ ਨੇ ਗੋਡੇ ਵੀ ਟੇਕ ਦਿੱਤੇ। ਜੇਕਰ ਆਉਣ ਵਾਲੇ ਸਮਿਆਂ ਦੇ ਵਿੱਚ ਪਾਕਿਸਤਾਨ ਦੁਬਾਰਾ ਕੋਈ ਹਰਕਤ ਕਰਦਾ ਤਾਂ ਕੇਂਦਰ ਤਿਆਰ ਬਰ ਤਿਆਰ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਇਹ ਗੱਲ ਕਹਿ ਚੁੱਕੇ ਨੇ ਕਿ ਅਸੀਂ ਘਰ ਦੇ ਵਿੱਚ ਜਾ ਕੇ ਮਾਰਿਆ ਪਾਕਿਸਤਾਨ ਨੂੰ, ਜਿਹੜਾ ਇਸ ਤਰੀਕੇ ਦਾ ਸਬਕ ਸਿਖਾਇਆ ਕਿ ਉਹਨਾਂ ਦੀ ਨੀਂਦ ਉੱਡ ਗਈ। ਤਾਂ ਅੱਗੇ ਤੋਂ ਜੇਕਰ ਕੋਈ ਭਾਰਤ ਵੱਲ ਅੱਖ ਚੱਕੇਗਾ ਤਾਂ ਫਿਰ ਹਸ਼ਰ ਇਸ ਤੋਂ ਵੀ ਬੁਰਾ ਹੋਵੇਗਾ। ਤਾਂ ਹੁਣ ਹਰ ਕੋਈ ਇਹ ਕਹਿ ਰਿਹਾ ਕਿ ਇਸ ਮੁੱਦੇ